ਨਮਸਕਾਰ ਦੋਸਤੋ, sachidaulat YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਤੁਹਾਡੀ ਜ਼ਿੰਦਗੀ ਵਿੱਚੋਂ ਕੁਝ ਖੋਹ ਲਿਆ ਗਿਆ ਹੈ? ਕੋਈ ਰਿਸ਼ਤਾ, ਕੋਈ ਸੁਪਨਾ, ਕੋਈ ਉਮੀਦ, ਕੁਝ ਅਜਿਹਾ ਜੋ ਤੁਹਾਡੇ ਲਈ ਸਭ ਕੁਝ ਸੀ ਅਤੇ ਹੁਣ ਸਿਰਫ ਖਾਲੀਪਨ ਹੀ ਬਚਿਆ ਹੈ। ਦਿਲ ਵਿੱਚ ਇੱਕ ਸਵਾਲ ਹੈ, ਕੀ ਇਹ ਵਾਪਿਸ ਆਵੇਗਾ? ਕੀ ਇਹ ਰਿਸ਼ਤਾ, ਇਹ ਉਹ ਵਿਅਕਤੀ, ਉਹ ਗਿਆ ਹੋਇਆ ਸਮਾਂ ਵਾਪਿਸ ਆ ਸਕਦਾ ਹੈ? ਅੱਜ ਮੈਂ ਤੁਹਾਨੂੰ ਉਹ ਦੱਸਣ ਆਈ ਹਾਂ ਜੋ ਸਾਡੇ ਗੁਰੂਆਂ ਨੇ ਸਦੀਆਂ ਪਹਿਲਾਂ ਕਿਹਾ ਸੀ ਤੇ ਅੱਜ ਵੀ ਉਹ ਕਹਾਵਤ ਸਾਡੇ ਹਰ ਦਰਦ ਦਾ ਜਵਾਬ ਹੈ। ਸੋਗ ਨਾ ਕਰੋ, ਜੋ ਤੁਹਾਡਾ ਹੈ ਉਹ ਕਦੇ ਤੁਹਾਡੇ ਤੋਂ ਨਹੀਂ ਜਾ ਸਕਦਾ। ਪਰ ਤੁਸੀਂ ਕਹੋਗੇ, ਪਰ ਪਰਮਾਤਮਾ, ਉਹ ਚਲਾ ਗਿਆ ਹੈ ਅਤੇ ਜੋ ਹੁਣ ਬਚਿਆ ਹੈ, ਮੈਂ ਕਹਿੰਦੀ ਹਾਂ, ਉਹ ਹੈ ਵਿਸ਼ਵਾਸ, ਜੋ ਸ਼੍ਰੀ ਕ੍ਰਿਸ਼ਨ ਭਗਵਾਨ ਦਾ ਵੀ ਬਚਿਆ ਸੀ। ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਯੁੱਧ ਦੇ ਮੈਦਾਨ ਵਿੱਚ ਕਿਹਾ ਸੀ, ਜਦੋਂ ਸਭ ਕੁਝ ਗਵਾਚ ਰਿਹਾ ਸੀ, ਜਦੋਂ ਸਾਡੇ ਆਪਣੇ ਕੋਲ ਤਲਵਾਰ ਲੈ ਕੇ ਸਾਹਮਣੇ ਖੜੇ ਸਨ, ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ ਕਿ ਜੋ ਚਲਾ ਗਿਆ ਹੈ ਉਹ ਨਸ਼ਟ ਨਹੀਂ ਹੁੰਦਾ, ਇਹ ਰੂਪ ਬਦਲਦਾ ਹੈ। ਇਹ ਸਿਰਫ ਇੱਕ ਯੋਧੇ ਬਾਰੇ ਨਹੀਂ ਹੈ, ਇਹ ਤੁਹਾਡੀ, ਮੇਰੀ, ਸਾਡੀ ਜ਼ਿੰਦਗੀ ਬਾਰੇ ਹੈ। ਕਈ ਵਾਰ ਸਾਡੇ ਨੇੜੇ ਦਾ ਕੋਈ ਸਮਾਂ ਚਲਾ ਜਾਂਦਾ ਹੈ, ਮੌਤ ਦੁਆਰਾ ਨਹੀਂ ਬਲਕਿ ਦਿਲ ਦੁਆਰਾ। ਕੋਈ ਸਾਨੂੰ ਧੋਖਾ ਦਿੰਦਾ ਹੈ, ਕੋਈ ਅਚਾਨਕ ਚਲਾ ਜਾਂਦਾ ਹੈ ਜਾਂ ਹਾਲਾਤ ਇਸ ਤਰ੍ਹਾਂ ਦੇ ਹੋ ਜਾਂਦੇ ਹਨ ਕਿ ਅਸੀਂ ਬੇਵਸ ਹੋ ਜਾਂਦੇ ਹਾਂ ਅਤੇ ਫਿਰ ਦਿਲ ਕਹਿੰਦਾ ਹੈ, ਪਰਮਾਤਮਾ, ਉਹ ਕਿਉਂ ਗਿਆ? ਮੈਂ ਇਮਾਨਦਾਰ ਸੀ, ਫਿਰ ਉਹ ਕਿਉਂ ਗਿਆ? ਗੁਰੂ ਜੀ ਜਵਾਬ ਦਿੰਦੇ ਹਨ ਕਿ ਜੋ ਗਿਆ ਹੈ ਉਹ ਤੁਹਾਡੀ ਵਫਾਦਾਰੀ ਦੀ ਪਰਖ ਕਰਨ ਲਈ ਗਿਆ ਹੈ। ਜੋ ਚੀਜ਼ ਤੁਹਾਡੇ ਤੋਂ ਖੋਹ ਲਈ ਗਈ ਹੈ ਉਹ ਹਮੇਸ਼ਾ ਲਈ ਨਹੀਂ ਗਈ। ਕਈ ਵਾਰ ਤੁਹਾਨੂੰ ਚੀਜ਼ਾਂ ਤੋਂ ਥੋੜ੍ਹਾ ਦੂਰ ਜਾਣਾ ਪੈਂਦਾ ਹੈ ਤੇ ਦੇਖਣਾ ਪੈਂਦਾ ਹੈ ਕਿ ਕੀ ਤੁਸੀਂ ਕਦੇ ਅਜਿਹੇ ਅਜੇ ਵੀ ਇਹ ਚਾਹੁੰਦੇ ਹੋ ਜਾਂ ਤੁਹਾਨੂੰ ਅਜੇ ਵੀ ਇਸ ਵਿੱਚ ਵਿਸ਼ਵਾਸ ਹੈ। ਹਰ ਚੀਜ਼ ਦੇ ਵਾਪਿਸ ਆਉਣ ਦੀ ਸੰਭਾਵਨਾ ਉਦੋਂ ਤੱਕ ਜਿੰਦਾ ਹੈ ਜਦੋਂ ਤੱਕ ਤੁਸੀਂ ਉਮੀਦ ਨਹੀਂ ਗਵਾਉਂਦੇ। ਸ਼੍ਰੀ ਕ੍ਰਿਸ਼ਨ ਕਹਿੰਦੇ ਹਨ ਕਿ ਜੋ ਤੁਹਾਡਾ ਹੈ ਉਹ ਵਾਪਿਸ ਆਵੇਗਾ, ਪਰ ਜਦੋਂ ਤੁਸੀਂ ਤਿਆਰ ਹੋ। ਹੁਣ ਤੁਸੀਂ ਸੋਚਦੇ ਹੋ ਕਿ ਤੁਸੀਂ ਤਿਆਰ ਹੋ ਜਾਂ ਤੁਸੀਂ ਅਜੇ ਵੀ ਅਤੀਤ ਦੇ ਦਰਦ ਵਿੱਚ ਉਲਝੇ ਹੋਏ ਹੋ। ਗੁਰੂ ਜੀ ਸਾਨੂੰ ਵਾਰ-ਵਾਰ ਸਮਝਾਉਂਦੇ ਹਨ ਕਿ ਜੋ ਬੀਤ ਗਿਆ ਹੈ ਉਹ ਬੀਤ ਗਿਆ ਹੈ, ਪਰ ਜੋ ਬਚਿਆ ਹੈ ਉਹ ਤੁਹਾਡੇ ਕਰਮਾਂ ਤੇ ਨਿਰਭਰ ਕਰਦਾ ਹੈ। ਕੀ ਤੁਸੀਂ ਕਦੇ ਦੇਖਿਆ ਹੈ ਕਿ ਪੱਤੇ ਰੁੱਖ ਤੋਂ ਡਿੱਗਦੇ ਹਨ, ਪਰ ਕੀ ਬਸੰਤ ਨਹੀਂ ਆਉਂਦੀ? ਕਈ ਵਾਰ ਸਮੁੰਦਰ ਪਿੱਛੇ ਹਟ ਜਾਂਦਾ ਹੈ, ਪਰ ਕੀ ਲਹਿਰਾਂ ਵਾਪਿਸ ਨਹੀਂ ਆਉਂਦੀਆਂ? ਇਹ ਜੀਵਨ ਦਾ ਨਿਯਮ ਹੈ। ਜੋ ਚਲਾ ਗਿਆ ਹੈ ਉਹ ਵਾਪਿਸ ਆਉਂਦਾ ਹੈ, ਪਰ ਉਦੋਂ ਹੀ ਜਦੋਂ ਤੁਸੀਂ ਡਰਨਾ ਬੰਦ ਕਰ ਦਿੰਦੇ ਹੋ। ਕਈ ਵਾਰ ਅਸੀਂ ਇੰਨੇ ਟੁੱਟ ਜਾਂਦੇ ਹਾਂ ਕਿ ਸਾਡੇ ਕੋਲੇ ਦੇਖਣ ਦੀ ਵੀ ਤਾਕਤ ਨਹੀਂ ਹੁੰਦੀ ਕਿ ਕੀ ਆ ਰਿਹਾ ਹੈ। ਪਰ ਯਾਦ ਰੱਖੋ ਕਿ ਪਰਮਾਤਮਾ ਤੁਹਾਡੇ ਨਾਲ ਹੈ, ਭਾਵੇਂ ਤੁਹਾਨੂੰ ਲੱਗਦਾ ਹੈ ਕਿ ਕੋਈ ਨਹੀਂ ਹੈ।
ਅਰਜੁਨ ਨੇ ਵੀ ਹਾਰ ਮੰਨ ਲਈ ਸੀ, ਸਵੀਕਾਰ ਕਰ ਲਿਆ ਸੀ ਕਿ ਉਸਨੇ ਆਪਣਾ ਧਨੁਸ਼ ਹੇਠਾਂ ਰੱਖਿਆ ਸੀ, ਉਹ ਕੁਝ ਵੀ ਸੋਚਣ ਦੇ ਯੋਗ ਨਹੀਂ ਸੀ। ਪਰ ਭਗਵਾਨ ਕ੍ਰਿਸ਼ਨ ਨੇ ਮੁਸਕਰਾਉਂਦੇ ਹੋਏ ਕਿਹਾ, ਤੁਹਾਡਾ ਫਰਜ਼ ਲੜਨਾ ਹੈ, ਨਤੀਜੇ ਦੀ ਚਿੰਤਾ ਨਾ ਕਰੋ। ਅੱਜ ਵੀ ਤੁਹਾਡੀ ਜ਼ਿੰਦਗੀ ਦੀ ਲੜਾਈ ਉਹੀ ਹੈ। ਤੁਹਾਨੂੰ ਆਪਣਾ ਫਰਜ਼ ਨਿਭਾਉਣਾ ਨਿਭਾਉਂਦੇ ਰਹਿਣਾ ਪਵੇਗਾ। ਤੁਹਾਨੂੰ ਰਿਸ਼ਤਿਆਂ ਵਿੱਚ ਸੱਚਾ, ਕੰਮ ਵਿੱਚ ਇਮਾਨਦਾਰ ਅਤੇ ਆਪਣੇ ਮਨ ਵਿੱਚ ਵਿਸ਼ਵਾਸ ਰੱਖਣਾ ਪਵੇਗਾ। ਕਈ ਵਾਰ ਤੁਹਾਨੂੰ ਲੱਗੇਗਾ ਕਿ ਤੁਸੀਂ ਬਹੁਤ ਕੁਝ ਗਵਾ ਦਿੱਤਾ ਹੈ, ਪਰ ਸੱਚ ਇਹ ਹੈ ਕਿ ਤੁਸੀਂ ਸਿਰਫ ਉਹੀ ਗਵਾਇਆ ਹੈ ਜੋ ਇਸ ਵੇਲੇ ਤੁਹਾਡੇ ਲਾਇਕ ਨਹੀਂ ਸੀ, ਜਾਂ ਸ਼ਾਇਦ ਤੁਸੀਂ ਇਸ ਵੇਲੇ ਉਸ ਉਸ ਦੇ ਲਾਇਕ ਨਹੀਂ ਸੀ। ਪਰ ਜਦੋਂ ਉਸ ਦੇ ਲਾਇਕ ਬਣ ਜਾਂਦੇ ਹੋ ਤਾਂ ਜੋ ਗਿਆ ਹੈ ਉਹ ਹੋਰ ਸੁੰਦਰ ਰੂਪ ਵਿੱਚ ਵਾਪਿਸ ਆ ਜਾਵੇਗਾ। ਇਹ ਸ਼੍ਰੀ ਕ੍ਰਿਸ਼ਨ ਦਾ ਭਰੋਸਾ ਹੈ। ਜਦੋਂ ਰੁਕਮਣੀ ਨੇ ਸ਼੍ਰੀ ਕ੍ਰਿਸ਼ਨ ਨੂੰ ਆਪਣੇ ਦਿਲ ਤੋਂ ਚਾਹਿਆ ਸੀ, ਸਿਰਫ ਬਿਨਾਂ ਬੋਲੇ ਜਾਂ ਪੁੱਛੇ ਹੀ ਚਾਹਿਆ ਸੀ। ਤਾਂ ਜੇ ਤੁਸੀਂ ਵੀ ਆਪਣੇ ਦਿਲ ਤੋਂ ਕੁਝ ਚਾਹੁੰਦੇ ਹੋ ਤਾਂ ਇਹ ਜ਼ਰੂਰ ਵਾਪਿਸ ਆਵੇਗਾ, ਪਰ ਪਹਿਲਾਂ ਆਪਣੇ ਆਪ ਨੂੰ ਬਦਲੋ, ਆਪਣੇ ਮਨ ਨੂੰ ਸ਼ਾਂਤ ਕਰੋ, ਆਪਣੀ ਆਤਮਾ ਨੂੰ ਸਾਫ਼ ਕਰੋ ਤੇ ਭਗਵਾਨ ਕ੍ਰਿਸ਼ਨ ਨੂੰ ਦੱਸੋ ਕਿ ਹੇ ਮਾਧਵ, ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ, ਜੋ ਮੇਰਾ ਹੈ ਉਹ ਵਾਪਿਸ ਆਵੇਗਾ। ਜੇ ਇਹ ਨਹੀਂ ਆਉਂਦਾ ਤਾਂ ਮੈਂ ਸਮਝਾਂਗਾ ਕਿ ਇਹ ਮੇਰੀ ਜ਼ਿੰਦਗੀ ਦੀ ਕਹਾਣੀ ਦਾ ਹਿੱਸਾ ਨਹੀਂ ਸੀ। ਸ਼੍ਰੀ ਕ੍ਰਿਸ਼ਨ ਨੇ ਕਿਹਾ ਸੀ ਕਿ ਮੈਂ ਹਰ ਉਸ ਵਿਅਕਤੀ ਕੋਲ ਵਾਪਿਸ ਜਾਂਦਾ ਹਾਂ ਜਿਸ ਨੂੰ ਮੇਰੇ ਤੇ ਪੂਰਾ ਵਿਸ਼ਵਾਸ ਹੈ। ਇਸ ਲਈ ਡਰੋ ਨਾ, ਜੋ ਗਿਆ ਹੈ ਉਹ ਵਾਪਿਸ ਆਵੇਗਾ, ਸ਼ਾਇਦ ਅੱਜ ਨਹੀਂ, ਪਰ ਜਿਸ ਦਿਨ ਤੁਸੀਂ ਉਸ ਪਰਮਾਤਮਾ ਤੇ ਭਰੋਸਾ ਕਰਨਾ ਸਿੱਖੋਗੇ, ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ। ਅਤੇ ਇਹ ਸਾਡੀ ਯਾਤਰਾ ਦੀ ਸ਼ੁਰੂਆਤ ਹੈ ਜਿੱਥੋਂ ਅਸੀਂ ਸਿੱਖਦੇ ਹਾਂ ਕਿ ਹਾਰਨਾ ਹਮੇਸ਼ਾ ਅੰਤ ਨਹੀਂ ਹੁੰਦਾ। ਕਈ ਵਾਰ ਇਹ ਸਿਰਫ ਇੱਕ ਮੋੜ ਹੁੰਦਾ ਹੈ ਜਿੱਥੇ ਉਹ ਚੀਜ਼ ਹੋਰ ਵੀ ਸੁੰਦਰ ਵਾਪਸ ਆਉਂਦੀ ਹੈ। ਤਾਂ ਜਿਵੇਂ ਅਸੀਂ ਕਿਹਾ ਸੀ, ਜੋ ਚਲਾ ਗਿਆ ਹੈ ਉਹ ਉਦੋਂ ਵਾਪਸ ਆਵੇਗਾ ਜਦੋਂ ਤੁਸੀਂ ਤਿਆਰ ਹੋਵੋਗੇ, ਪਰ ਜੋ ਤਿਆਰ ਹੋ ਰਿਹਾ ਹੈ। ਕਈ ਵਾਰ ਸਾਨੂੰ ਲੱਗਦਾ ਹੈ ਕਿ ਮੈਂ ਹਰ ਰੋਜ਼ ਰੋਂਦਾ ਹਾਂ, ਮੈਨੂੰ ਦੁੱਖ ਹੁੰਦਾ ਹੈ, ਮੈਨੂੰ ਯਾਦ ਹੈ, ਕੀ ਇਹ ਪਿਆਰ ਨਹੀਂ ਹੈ, ਕੀ ਇਸ ਤੋਂ ਵਧੀਆ ਕੋਈ ਤਿਆਰੀ ਹੋ ਸਕਦੀ ਹੈ? ਪਰ ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ ਕਿ ਤੁਹਾਡਾ ਦੁੱਖ ਤੁਹਾਡੀ ਭਗਤੀ ਨਹੀਂ ਹੈ, ਤੁਹਾਡੀ ਸ਼ਾਂਤੀ ਤੁਹਾਡਾ ਸੱਚਾ ਵਿਸ਼ਵਾਸ ਹੈ। ਸ਼੍ਰੀ ਕ੍ਰਿਸ਼ਨ ਉਹ ਭਗਤ ਪਸੰਦ ਨੂੰ ਉਹ ਭਗਤ ਪਸੰਦ ਹਨ ਜੋ ਦੁੱਖ ਵਿੱਚ ਵੀ ਮੁਸਕਰਾ ਸਕਦੇ ਹਨ, ਜੋ ਇਕੱਲੇ ਹੋਣ ਤੇ ਵੀ ਪਿਆਰ ਵਿੱਚ ਰਹਿ ਸਕਦੇ ਹਨ, ਜੋ ਵਾਪਿਸ ਆਉਣ ਦੀ ਉਮੀਦ ਵਿੱਚ ਜ਼ਿੰਦਗੀ ਤੋਂ ਮੂੰਹ ਨਹੀਂ ਮੋੜਦੇ। ਤੁਸੀਂ ਦੇਖਿਆ ਹੋਵੇਗਾ ਕਿ ਰਾਧਾ ਅਤੇ ਕ੍ਰਿਸ਼ਨ ਇੱਕ ਨਹੀਂ ਹੋਏ, ਪਰ ਫਿਰ ਵੀ ਉਹਨਾਂ ਦਾ ਨਾਮ ਅੱਜ ਵੀ ਇਕੱਠੇ ਲਏ ਜਾਂਦੇ ਹਨ, ਕਿਉਂਕਿ ਰਾਧਾ ਨੇ ਕਦੇ ਕ੍ਰਿਸ਼ਨ ਨੂੰ ਆਪਣੇ ਤੋਂ ਵੱਖਰਾ ਨਹੀਂ ਸਮਝਿਆ। ਕ੍ਰਿਸ਼ਨ ਚਲੇ ਪਰ ਰਾਧਾ ਨੇ ਉਹਨਾਂ ਨੂੰ ਆਪਣੇ ਦਿਲ ਤੋਂ ਨਹੀਂ ਜਾਣ ਦਿੱਤਾ। ਸ਼੍ਰੀ ਕ੍ਰਿਸ਼ਨ ਨੇ ਵੀ ਰਾਧਾ ਨੂੰ ਕਦੇ ਨਹੀਂ ਭੁੱਲਿਆ, ਕਿਉਂਕਿ ਇਹ ਪਿਆਰ ਸੀ, ਸੌਦਾ ਨਹੀਂ। ਇਸ ਲਈ ਜਦੋਂ ਤੁਸੀਂ ਆਪਣੀ ਜ਼ਿੰਦਗੀ ਵਿੱਚੋਂ ਕਿਸੇ ਨੂੰ ਗੁਆ ਦਿੰਦੇ ਹੋ ਤਾਂ ਸੋਚੋ ਕਿ ਕੀ ਇਹ ਪਿਆਰ ਸੀ? ਜੇ ਇਹ ਪਿਆਰ ਸੀ ਤਾਂ ਇਹ ਜ਼ਰੂਰ ਵਾਪਿਸ ਆਵੇਗਾ। ਕਈ ਵਾਰ ਉਹ ਵਿਅਕਤੀ ਵਾਪਿਸ ਨਹੀਂ ਆਉਂਦਾ, ਪਰ ਉਸ ਦਾ ਰੂਪ ਬਦਲ ਜਾਂਦਾ ਹੈ। ਤੁਸੀਂ ਕਿਸੇ ਹੋਰ ਰੂਪ ਵਿੱਚ ਉਹੀ ਨੇੜਤਾ ਦੇਖਣੀ ਸ਼ੁਰੂ ਕਰ ਦਿੰਦੇ ਹੋ, ਉਹੀ ਚੀਜ਼, ਉਹੀ ਭਾਵਨਾ, ਤੇ ਫਿਰ ਤੁਸੀਂ ਸਮਝਦੇ ਹੋ ਕਿ ਸ਼੍ਰੀ ਕ੍ਰਿਸ਼ਨ ਝੂਠ ਨਹੀਂ ਬੋਲਦੇ। ਤੁਸੀਂ ਆਪਣਾ ਪੁਰਾਣਾ ਘਰ ਛੱਡ ਦਿੰਦੇ ਹੋ, ਫਿਰ ਤੁਹਾਨੂੰ ਨਵੇਂ ਘਰ ਦਾ ਉਹੀ ਪੁਰਾਣੀ ਹਵਾ ਮਿਲਦੀ ਹੈ। ਕਈ ਵਾਰ ਤੁਸੀਂ ਕੋਈ ਰਿਸ਼ਤਾ ਗੁਆ ਦਿੰਦੇ ਹੋ, ਫਿਰ ਕੋਈ ਅਜਨਬੀ ਉਹਨੂੰ ਇਹੀ ਨੇੜਤਾ ਦਿੰਦਾ ਹੈ। ਉਹ ਸਭ ਕੁਝ ਵਾਪਿਸ ਆਉਂਦਾ ਹੈ, ਕਦੇ ਇੱਕ ਮਨੁੱਖ ਦੇ ਰੂਪ ਵਿੱਚ, ਕਦੇ ਇੱਕ ਅਨੁਭਵ ਦੇ ਰੂਪ ਵਿੱਚ ਤੇ ਕਦੇ ਇੱਕ ਸਬਰ ਦੇ ਸਬਕ ਦੇ ਰੂਪ ਵਿੱਚ। ਪਰ ਹਮੇਸ਼ਾ ਇੱਕ ਗੱਲ ਯਾਦ ਰੱਖੋ, ਤੁਹਾਨੂੰ ਕਿਸੇ ਦੇ ਵਾਪਿਸ ਆਉਣ ਦੀ ਉਮੀਦ ਵਿੱਚ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ ਚਾਹੀਦਾ। ਸ਼੍ਰੀ ਕ੍ਰਿਸ਼ਨ ਨਹੀਂ ਕਹਿੰਦੇ ਕਿ ਆਪਣੇ ਆਪ ਤੇ ਰਹਿਮ ਕਰੋ, ਰੋਂਦੇ ਰਹੋ, ਫਿਰ ਮੈਂ ਨਹੀਂ ਆਵਾਂਗਾ। ਉਹ ਕਹਿੰਦੇ ਹਨ, ਆਪਣੇ ਆਪ ਨੂੰ ਜਾਣੋ, ਆਪਣੀ ਸ਼ਕਤੀ ਨੂੰ ਪਹਿਚਾਨੋ। ਜਦੋਂ ਤੁਸੀਂ ਆਪਣੇ ਵਿੱਚ ਵਿਸ਼ਵਾਸ ਕਰਦੇ ਹੋ ਤਾਂ ਬ੍ਰਹਿਮੰਡ ਤੁਹਾਡੀਆਂ ਗੁਆਚੀਆਂ ਹੋਈਆਂ ਚੀਜ਼ਾਂ ਆਪਣੇ ਆਪ ਵਾਪਿਸ ਕਰ ਦੇਵੇਗਾ। ਕੀ ਤੁਸੀਂ ਕਦੇ ਸੂਰਜ ਨੂੰ ਉਦਾਸ ਹੁੰਦੇ ਦੇਖਿਆ ਹੈ? ਨਹੀਂ, ਕਿਉਂਕਿ ਸੂਰਜ ਜਾਣਦਾ ਹੈ ਕਿ ਜੇ ਰਾਤ ਆ ਗਈ ਹੈ ਤਾਂ ਸਵੇਰ ਵੀ ਆਏਗੀ। ਅਤੇ ਇਹ ਜੀਵਨ ਹੈ। ਜੋ ਤੁਹਾਡੇ ਤੋਂ ਚਲਾ ਗਿਆ ਹੈ, ਉਹ ਸਿਰਫ ਤੁਹਾਡੀ ਜ਼ਿੰਦਗੀ ਦੀ ਰਾਤ ਸੀ। ਸਵੇਰ ਨਿਸ਼ਚਿਤ ਹੈ, ਕਿਉਂਕਿ ਸ਼੍ਰੀ ਕ੍ਰਿਸ਼ਨ ਖੁਦ ਕਹਿੰਦੇ ਹਨ, ਮੈਂ ਹਰ ਹਨੇਰੇ ਵਿੱਚ ਛੁਪਿਆ ਹੋਇਆ ਹਾਂ, ਹਰ ਸਵੇਰ ਮੇਰਾ ਰੂਪ ਹੈ। ਹੁਣ ਇੱਥੇ ਇੱਕ ਹੋਰ ਸਵਾਲ ਉੱਠਦਾ ਹੈ, ਜੇਕਰ ਜੋ ਚਲਾ ਗਿਆ ਹੈ ਉਹ ਵਾਪਿਸ ਆਵੇਗਾ ਤਾਂ ਸਾਨੂੰ ਕਿੰਨਾ ਇੰਤਜ਼ਾਰ ਕਰਨਾ ਚਾਹੀਦਾ ਹੈ, ਕਿੰਨਾ ਸਹਿਣਾ ਚਾਹੀਦਾ ਹੈ? ਸ਼੍ਰੀ ਕ੍ਰਿਸ਼ਨ ਕਹਿੰਦੇ ਹਨ, ਪਿਆਰ ਵਿੱਚ ਸਮੇਂ ਦੀ ਕੋਈ ਕੀਮਤ ਨਹੀਂ ਹੁੰਦੀ। ਸੱਚ ਹਮੇਸ਼ਾ ਵਾਪਿਸ ਆਉਂਦਾ ਹੈ, ਪਰ ਉਹ ਉਦੋਂ ਹੀ ਜਦੋਂ ਤੁਹਾਡਾ ਮਨ ਸਥਿਰ ਹੁੰਦਾ ਹੈ ਅਤੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਲਈ ਤਿਆਰ ਹੁੰਦੇ ਹੋ। ਕਈ ਵਾਰ ਤੁਸੀਂ ਕਿਸੇ ਨੂੰ ਬਹੁਤ ਦਰਦ ਦਿੰਦੇ ਹੋ, ਤੁਸੀਂ ਉਸ ਨੂੰ ਚਾਹੁੰਦੇ ਹੋ, ਪਰ ਉਹ ਵਾਪਿਸ ਨਹੀਂ ਆਉਂਦਾ, ਕਿਉਂਕਿ ਕ੍ਰਿਸ਼ਨ ਤੁਹਾਨੂੰ ਸਿਖਾਉਂਦਾ ਚਾਹੁੰਦੇ ਹਨ ਕਿ ਆਪਣੇ ਆਪ ਨੂੰ ਨਾ ਭੁੱਲੋ। ਜਦੋਂ ਕੋਈ ਚਲਾ ਜਾਂਦਾ ਹੈ ਤਾਂ ਉਹ ਤੁਹਾਨੂੰ ਕਰ ਤਿਆਰ ਕਰ ਰਿਹਾ ਹੁੰਦਾ ਹੈ ਇੱਕ ਅਜਿਹੇ ਭਵਿੱਖ ਲਈ ਜਿੱਥੇ ਵਾਪਿਸ ਆਉਣ ਵਾਲਾ ਸਿਰਫ ਤੁਹਾਨੂੰ ਚੁਣਨ ਲਈ ਨਹੀਂ ਆਵੇਗਾ, ਉਹ ਤੁਹਾਡੇ ਪਿਆਰ ਦਾ ਸਤਿਕਾਰ ਕਰਨ ਲਈ ਆਵੇਗਾ। ਅਤੇ ਹੁਣ ਮੈਂ ਤੁਹਾਨੂੰ ਕੁਝ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਕਦੇ ਅਜੇ ਵੀ ਆਪਣੇ ਆਪ ਨੂੰ ਅਧੂਰਾ ਸਮਝਦੇ ਹੋ ਕਿਉਂਕਿ ਕੋਈ ਚਲਾ ਗਿਆ ਹੈ? ਕੀ ਤੁਸੀਂ ਕਦੇ ਅਜੇ ਵੀ ਇਸ ਮੋੜ ਤੇ ਰੁਕ ਜਾਂਦੇ ਹੋ ਜਿੱਥੇ ਉਹ ਵੱਖ ਹੋ ਗਿਆ ਸੀ? ਜੇ ਹਾਂ, ਤਾਂ ਉੱਠੋ ਅਤੇ ਮੇਰੇ ਨਾਲ ਸ਼੍ਰੀ ਕ੍ਰਿਸ਼ਨ ਨਾਲ ਆਓ।
ਕਿਉਂਕਿ ਸ਼੍ਰੀ ਕ੍ਰਿਸ਼ਨ ਸਾਨੂੰ ਗੁਆਚੇ ਹੋਏ ਲੋਕਾਂ ਨਾਲ ਦੁਬਾਰਾ ਮਿਲਾਉਣ ਲਈ ਨਹੀਂ ਸਿਰਫ ਆਏ ਹਨ, ਉਹ ਸਾਨੂੰ ਆਪਣੇ ਆਪ ਨਾਲ ਦੁਬਾਰਾ ਮਿਲਾਉਣ ਲਈ ਆਏ ਹਨ। ਜਦੋਂ ਅਰਜੁਨ ਨੇ ਆਪਣਾ ਧਨੁਸ਼ ਛੱਡ ਦਿੱਤਾ ਸੀ, ਸ਼੍ਰੀ ਕ੍ਰਿਸ਼ਨ ਨੇ ਉਸ ਨੂੰ ਆਪਣਾ ਸਵਧਰਮ ਯਾਦ ਦਿਵਾਇਆ। ਅੱਜ ਤੁਹਾਡਾ ਸਵਧਰਮ ਕੀ ਹੈ? ਰਿਸ਼ਤਿਆਂ ਵਿੱਚ ਸੱਚਾ ਰਹਿਣਾ, ਆਪਣੇ ਆਪ ਨੂੰ ਪਿਆਰ ਕਰਨਾ ਜਾਂ ਜ਼ਿੰਦਗੀ ਵਿੱਚ ਅੱਗੇ ਵਧਣਾ? ਸ਼ਾਇਦ ਸਭ ਕੁਝ। ਇਸ ਲਈ ਇੱਕ ਵਾਅਦਾ ਕਰੋ, ਅੱਜ ਤੋਂ ਤੁਸੀਂ ਆਪਣੇ ਆਪ ਨੂੰ ਨਹੀਂ ਰੋਕੋਗੇ, ਕਿਉਂਕਿ ਜਿਸ ਨੇ ਤੁਹਾਨੂੰ ਛੱਡ ਦਿੱਤਾ ਹੈ, ਉਹ ਤੁਹਾਡੇ ਜੀਵਨ ਵਿੱਚ ਸ਼੍ਰੀ ਕ੍ਰਿਸ਼ਨ ਨੂੰ ਲਿਆਉਣ ਦੇ ਕਾਰਨ ਵਜੋਂ ਚਲਾ ਗਿਆ ਹੈ। ਜਦੋਂ ਤੁਸੀਂ ਸ਼੍ਰੀ ਕ੍ਰਿਸ਼ਨ ਵਿੱਚ ਲੀਨ ਹੋਵੋਗੇ ਤਾਂ ਜੋ ਵਾਪਿਸ ਆਵੇਗਾ ਉਹ ਤੁਹਾਡੇ ਨਾਲ ਨਹੀਂ ਹੋਵੇਗਾ, ਪਰ ਤੁਹਾਡੇ ਅੰਦਰ ਤੁਹਾਨੂੰ ਸ਼ਾਂਤੀ ਮਿਲੇਗੀ, ਤੁਹਾਨੂੰ ਜਵਾਬ ਮਿਲਣਗੇ, ਤੁਹਾਨੂੰ ਦਿਸ਼ਾ ਮਿਲੇਗੀ। ਤੇ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਤੁਸੀਂ ਗੁਆਚੇ ਹੋਏ ਨੂੰ ਵਾਪਸ ਆਉਂਦੇ ਦੇਖੋਗੇ, ਹੌਲੀ-ਹੌਲੀ ਪਰ ਸੱਚਾਈ ਨਾਲ, ਕਿਉਂਕਿ ਸ਼੍ਰੀ ਕ੍ਰਿਸ਼ਨ ਨੇ ਕਿਹਾ ਹੈ ਕਿ ਮੈਂ ਕਦੇ ਵੀ ਕਿਸੇ ਨੂੰ ਨਹੀਂ ਛੱਡਦਾ। ਇਹ ਮੈਨੂੰ ਪਛਾਣਨ ਦਾ ਸਮਾਂ ਆ ਗਿਆ ਹੈ। ਇਸ ਲਈ ਹੁਣ ਜਦੋਂ ਅਸੀਂ ਇੰਨੀ ਦੂਰ ਆ ਗਏ ਹਾਂ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ ਕਿ ਤੁਸੀਂ ਅੱਜ ਕੀ ਸੋਚ ਰਹੇ ਹੋ, ਕੀ ਇਹ ਵਾਪਿਸ ਆਵੇਗਾ? ਕੀ ਮੇਰਾ ਸੁਪਨਾ, ਮੇਰਾ ਪਿਆਰ, ਮੇਰੀ ਗੁਆਚੀ ਹੋਈ ਚੀਜ਼, ਕੀ ਇਹ ਸੱਚਮੁੱਚ ਵਾਪਿਸ ਆਵੇਗੀ? ਜਵਾਬ ਹਾਂ ਹੈ, ਪਰ ਇਹ ਉਦੋਂ ਹੀ ਵਾਪਸ ਆਵੇਗਾ ਜਦੋਂ ਇਸ ਦੀ ਉਡੀਕ ਵਿੱਚ ਆਪਣੇ ਆਪ ਨੂੰ ਨਹੀਂ ਗਵਾਉਂਦੇ, ਸਗੋਂ ਆਪਣੇ ਆਪ ਨੂੰ ਇਸ ਦਾ ਸਵਾਗਤ ਕਰਨ ਦੇ ਯੋਗ ਬਣਾਉਂਦੇ ਹੋ। ਦੇਖੋ, ਸ਼੍ਰੀ ਕ੍ਰਿਸ਼ਨ ਕਦੇ ਵੀ ਸਿੱਧੇ ਜਵਾਬ ਨਹੀਂ ਦਿੰਦੇ, ਉਹ ਸੰਕੇਤ ਦਿੰਦੇ ਹਨ, ਕਦੇ ਸਥਿਤੀ ਦੇ ਰੂਪ ਵਿੱਚ, ਕਦੇ ਕਿਸੇ ਨਵੇਂ ਵਿਅਕਤੀ ਦੇ ਰੂਪ ਵਿੱਚ ਤੇ ਕਦੇ ਇਕਾਂਤ ਵਿੱਚ ਇੱਕ ਸ਼ਾਂਤ ਆਵਾਜ਼ ਦੇ ਰੂਪ ਵਿੱਚ। ਕੀ ਤੁਸੀਂ ਕਦੇ ਉਹ ਆਵਾਜ਼ ਸੁਣੀ ਹੈ? ਧਿਆਨ ਨਾਲ ਬੈਠੋ, ਆਪਣੇ ਮਨ ਨੂੰ ਸ਼ਾਂਤ ਕਰੋ ਤੇ ਆਪਣੇ ਅੰਦਰ ਦੇਖੋ। ਸ਼੍ਰੀ ਕ੍ਰਿਸ਼ਨ ਉੱਥੇ ਹੀ ਬੈਠੇ ਹਨ। ਉਹ ਕਹਿੰਦੇ ਹਨ, ਮੈਂ ਤੁਹਾਡੇ ਹਰ ਦੁੱਖ ਸੁੱਖ ਵਿੱਚ, ਹਰ ਉਮੀਦ ਵਿੱਚ ਤੁਹਾਡੇ ਨਾਲ ਹਾਂ। ਤੁਹਾਨੂੰ ਹੁਣ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਡਰ ਸਭ ਤੋਂ ਵੱਡਾ ਬੰਨ ਹੈ ਜੋ ਗੁਆਚੀਆਂ ਚੀਜ਼ਾਂ ਨੂੰ ਵਾਪਿਸ ਕਰਨ ਤੋਂ ਆਉਣ ਤੋਂ ਰੋਕਦਾ ਹੈ। ਕ੍ਰਿਸ਼ਨ ਵਾਰ-ਵਾਰ ਕਹਿੰਦੇ ਹਨ, ਜੋ ਮੇਰਾ ਹੈ ਮੈਂ ਉਸ ਨੂੰ ਜ਼ਰੂਰ ਪ੍ਰਾਪਤ ਕਰਾਂਗਾ ਅਤੇ ਜੋ ਤੁਹਾਡਾ ਹੈ ਉਹ ਜ਼ਰੂਰ ਤੁਹਾਡੇ ਕੋਲ ਵਾਪਿਸ ਆਵੇਗਾ। ਦੁਨੀਆ ਦੀ ਕੋਈ ਵੀ ਸ਼ਕਤੀ ਇਸ ਨੂੰ ਤੁਹਾਡੇ ਡਰ ਤੋਂ ਇਲਾਵਾ ਨਹੀਂ ਰੋਕ ਸਕਦੀ। ਇਸ ਲਈ ਆਪਣੇ ਆਪ ਤੋਂ ਇੱਕ ਸਵਾਲ ਪੁੱਛੋ, ਕੀ ਤੁਸੀਂ ਅਜੇ ਵੀ ਡਰਦੇ ਹੋ? ਕੀ ਤੁਹਾਨੂੰ ਡਰ ਹੈ ਕਿ ਜੋ ਚਲਾ ਗਿਆ ਹੈ ਉਹ ਕਦੇ ਵਾਪਿਸ ਨਹੀਂ ਆਵੇਗਾ? ਜਾਂ ਕੀ ਤੁਹਾਨੂੰ ਡਰ ਹੈ ਕਿ ਜੇ ਵਾਪਿਸ ਆ ਵੀ ਜਾਵੇ ਤਾਂ ਇਹ ਪਹਿਲਾਂ ਵਰਗਾ ਨਹੀਂ ਰਹੇਗਾ? ਸ਼੍ਰੀ ਭਗਵਾਨ ਕ੍ਰਿਸ਼ਨ ਕਹਿੰਦੇ ਹਨ, ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਹੈ। ਜਦੋਂ ਤੁਸੀਂ ਨਹੀਂ ਸਿੱਖਿਆ, ਉਹ ਚੀਜ਼ ਤੁਹਾਡੇ ਤੋਂ ਚਲੀ ਗਈ ਅਤੇ ਜਦੋਂ ਤੁਸੀਂ ਇਸ ਨੂੰ ਸਿੱਖਣਾ ਸਿੱਖੋਗੇ, ਫਿਰ ਉਹ ਤੁਹਾਡੀ ਜ਼ਿੰਦਗੀ ਵਿੱਚ ਵਾਪਿਸ ਆਵੇਗੀ, ਇਸ ਵਾਰ ਸਥਾਈ ਰੂਪ ਦੇ ਵਿੱਚ। ਇਸ ਲਈ ਅੱਜ ਤੋਂ ਇੱਕ ਸੰਕਲਪ ਲਓ ਕਿ ਹੁਣ ਤੋਂ ਤੁਸੀਂ ਕਿਸੇ ਦੇ ਜਾਣ ਕਾਰਨ ਨਹੀਂ ਟੁੱਟੋਗੇ, ਸਗੋਂ ਤੁਸੀਂ ਆਪਣੇ ਆਪ ਨੂੰ ਇੰਨਾ ਸੁੰਦਰ ਅਤੇ ਮਜ਼ਬੂਤ ਬਣਾਓ ਕਿ ਜਦੋਂ ਉਹ ਵਾਪਿਸ ਆਵੇਗਾ ਤਾਂ ਤੁਸੀਂ ਖੁਦ ਕਹੋਗੇ ਕਿ ਧੰਨਵਾਦ, ਮੈਂ ਵਾਪਿਸ ਆ ਗਿਆ ਹਾਂ।
ਅਤੇ ਭਾਵੇਂ ਉਹ ਵਾਪਿਸ ਨਾ ਵੀ ਆਵੇ, ਤੁਸੀਂ ਫਿਰ ਵੀ ਮੁਸਕਰਾ ਕੇ ਕਹਿ ਸਕਦੇ ਹੋ ਕਿ ਕੋਈ ਫਰਕ ਨਹੀਂ ਪੈਂਦਾ, ਜਿਸ ਨੂੰ ਮੈਂ ਪ੍ਰਾਪਤ ਕਰਨਾ ਸੀ ਉਹ ਮੇਰੇ ਅੰਦਰ ਪੈਦਾ ਹੋਇਆ ਹੈ। ਇਹ ਸ਼੍ਰੀ ਕ੍ਰਿਸ਼ਨ ਦੇ ਰੂਪ ਵਿੱਚ ਜੀਵਨ ਹੈ। ਇਹ ਆਤਮਾ ਦੀ ਯਾਤਰਾ ਹੈ, ਜਿੱਥੇ ਇੱਕ ਦਿਨ ਅਸੀਂ ਸਮਝਦੇ ਹਾਂ ਕਿ ਅਸੀਂ ਜੋ ਗਵਾਇਆ ਹੈ ਉਹ ਬਾਹਰ ਕਦੇ ਨਹੀਂ ਸੀ, ਉਹ ਸਾਡੇ ਅੰਦਰ ਸੀ, ਅਸੀਂ ਇਸ ਨੂੰ ਪਛਾਣਿਆ ਨਹੀਂ ਸੀ। ਇਸ ਲਈ ਹੁਣ ਇਹ ਪਛਾਣੋ ਕਿ ਸ਼੍ਰੀ ਕ੍ਰਿਸ਼ਨ ਕਿਤੇ ਬਾਹਰ ਨਹੀਂ ਹਨ, ਉਹ ਤੁਹਾਡੇ ਸਾਹਾਂ ਵਿੱਚ ਹਨ, ਤੁਹਾਡੇ ਦਿਲ ਦੀਆਂ ਧੜਕਣਾਂ ਵਿੱਚ ਹਨ ਅਤੇ ਉਸ ਪਿਆਰ ਵਿੱਚ ਹਨ ਜੋ ਤੁਸੀਂ ਕਦੇ ਸੱਚਾਈ ਨਾਲ ਕਿਸੇ ਲਈ ਮਹਿਸੂਸ ਕੀਤਾ ਸੀ। ਹੁਣ ਸਮਾਂ ਆ ਗਿਆ ਹੈ ਕਿ ਤੁਸੀਂ ਆਪਣੇ ਅੰਦਰਲੇ ਸ਼੍ਰੀ ਕ੍ਰਿਸ਼ਨ ਨੂੰ ਜਗਾਓ, ਤਾਂ ਜੋ ਤੁਸੀਂ ਇਸ ਵਿਸ਼ਵਾਸ ਨਾਲ ਅੱਗੇ ਵੱਧ ਸਕੋ ਕਿ ਜੋ ਚਲਾ ਗਿਆ ਹੈ ਉਹ ਜਾਂ ਤਾਂ ਵਾਪਸ ਆਵੇਗਾ ਜਾਂ ਇਸ ਦਾ ਇੱਕ ਬਿਹਤਰ ਰੂਪ ਆਵੇਗਾ, ਅਤੇ ਦੋਵਾਂ ਸਥਿਤੀਆਂ ਵਿੱਚ ਤੁਸੀਂ ਹਾਰੇ ਨਹੀਂ, ਸਗੋਂ ਜਿੱਤੇ ਹੋ। ਇਸ ਲਈ ਜੇਕਰ ਹੁਣ ਤੁਹਾਡੇ ਦਿਲ ਵਿੱਚ ਥੋੜ੍ਹਾ ਜਿਹਾ ਵੀ ਵਿਸ਼ਵਾਸ ਹੈ ਕਿ ਸ਼੍ਰੀ ਕ੍ਰਿਸ਼ਨ ਨੇ ਤੁਹਾਡੇ ਲਈ ਕੁਝ ਸੁੰਦਰ ਬਣਾਇਆ ਹੈ, ਤਾਂ ਟਿੱਪਣੀ ਵਿੱਚ ਜ਼ਰੂਰ ਰਾਧੇ ਰਾਧੇ ਲਿਖੋ, ਤਾਂ ਜੋ ਸਾਰਾ ਬ੍ਰਹਿਮੰਡ ਇਸ ਨੂੰ ਸੁਣੇ ਕਿ ਤੁਸੀਂ ਹੁਣ ਡਰਦੇ ਨਹੀਂ ਹੋ, ਤੁਸੀਂ ਹੁਣ ਤਿਆਰ ਹੋ। ਤੇ ਹਾਂ, ਜੇਕਰ ਇਸ ਵੀਡੀਓ ਨੇ ਤੁਹਾਡੇ ਦਿਲ ਨੂੰ ਛੂਹ ਲਿਆ ਹੈ ਤਾਂ ਇਸ ਨੂੰ ਜ਼ਰੂਰ ਲਾਈਕ ਕਰੋ, ਆਪਣੇ ਫਰੈਂਡਸ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਭਵਿੱਖ ਵਿੱਚ ਵੀ ਅਸੀਂ ਸ਼੍ਰੀ ਕ੍ਰਿਸ਼ਨ ਦੇ ਅਜਿਹੇ ਸ਼ਬਦਾਂ ਨੂੰ ਰੋਜ਼ਾਨਾ ਜੀਵਨ ਨਾਲ ਜੋੜ ਕੇ ਤੁਹਾਡੇ ਲਈ ਲਿਆਉਂਦੇ ਰਹਾਂਗੇ। ਤੇ ਅੰਤ ਵਿੱਚ, ਜੇਕਰ ਤੁਸੀਂ ਇਸ ਸਮੇਂ ਵੀ ਕਿਸੇ ਦਰਦ, ਕਿਸੇ ਦੂਰੀ, ਕਿਸੇ ਵੀ ਗੁਆਚੇ ਹੋਏ ਪਲ ਵਿੱਚ ਗੁਜ਼ਰ ਰਹੇ ਹੋ, ਤਾਂ ਆਪਣੇ ਮਨ ਵਿੱਚ ਇੱਕ ਗੱਲ ਦੁਹਰਾਓ: ਡਰੋ ਨਾ, ਜੋ ਚਲਾ ਗਿਆ ਹੈ ਉਹ ਵਾਪਿਸ ਆਵੇਗਾ।